ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਆਮ ਖਾਸ ਜਾਣਕਾਰੀ ਚੈਨਲ। ਤੇ ਪੰਜਾਬ ਦੀ ਸਰਕਾਰ ਕਹਿ ਰਹੀ ਹੈ ਵੀ ਅਸੀਂ ਜਿਹੜੇ ਕਿਸਾਨੀ ਅੰਦੋਲਨ ਵੇਲੇ ਸ਼ਹੀਦ ਹੋਏ ਸੀਗੇ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦੇ ਚੁੱਕੇ ਆਂਗੇ, ਪਰ ਇਹ ਵਾਅਦਾ ਖੋਖਲਾ ਸਾਬਤ ਹੁੰਦਾ ਗਾ। ਕਦੋਂ ਖੋਖਲਾ ਸਾਬਤ ਹੁੰਦਾ ਗਾ? ਜਦੋਂ ਪੂਰੇ ਪੰਜਾਬ ਦੇ ਵਿੱਚ ਜਿਹੜੇ 50 ਪਰਿਵਾਰ ਨੇ ਉਹਨਾਂ ਸ਼ਹੀਦਾਂ ਦੇ, ਜਿਹੜੇ ਕਿਸਾਨੀ ਅੰਦੋਲਨ ਵੇਲੇ ਸ਼ਹੀਦ ਹੋਏ ਸੀਗੇ ਤੇ ਨੌਕਰੀਆਂ ਤੋਂ ਵਾਂਝੇ ਨੇਗੇ। ਤੇ ਮਾਨਸਾ ਜ਼ਿਲ੍ਹੇ ਦੇ ਵਿੱਚ ਉਹਨਾਂ ਪਰਿਵਾਰਾਂ ਦੀ ਗਿਣਤੀ 22 ਹੈ ਜੀ ਟੋਟਲ। ਤੇ ਅੱਜ ਉਹਨਾਂ ਪਰਿਵਾਰਾਂ ਦੇ ਵਿੱਚੋਂ ਸਾਡੇ ਨਾਲ ਕੁਝ ਮੈਂਬਰ ਹਾਜ਼ਰ ਨੇਗੇ, ਕੋਈ ਜਾਣਕਾਰੀ ਲੈਂਦੇ ਹਾਂ ਉਹਨਾਂ ਤੋਂ, ਕੀ ਹੈਗਾ ਉਹਨਾਂ ਦਾ ਮਾਮਲਾ ਜਾਂ ਸਰਕਾਰ ਨੇ ਉਹਨਾਂ ਨੂੰ ਹੁਣ ਤੱਕ ਕੀ ਕਿਹਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨਜੀਤ ਕੁਮਾਰ ਹੈ ਜੀ। ਸਭ ਤੋਂ ਪਹਿਲਾਂ ਤਾਂ ਜੀ ਤੁਹਾਡੇ ਚੈਨਲ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੀ ਸ਼ਹੀਦ ਪਰਿਵਾਰਾਂ ਦੀ ਆਵਾਜ਼ ਚੁੱਕ ਕੇ ਸਰਕਾਰ ਤੱਕ ਪਹੁੰਚਾਉਣ ਦਾ ਯਤਨ ਕੀਤਾ ਹੈ। ਸੋ ਜਿਹੜਾ 2020 ਦੇ ਵਿੱਚ ਕਿਸਾਨੀ ਅੰਦੋਲਨ ਚੱਲਿਆ ਸੀ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ, ਉਹਦੇ ਵਿੱਚ ਬਹੁਤ ਸਾਰੇ ਤਕਰੀਬਨ 800 ਦੇ ਕਰੀਬ ਕਿਸਾਨ ਮਜ਼ਦੂਰ ਸ਼ਹੀਦ ਹੋਏ ਸੀਗੇ। ਉਹਦੇ ਸਬੰਧ ਦੇ ਵਿੱਚ ਸਰਕਾਰ ਵੱਲੋਂ ਇੱਕ ਪਾਲਿਸੀ ਬਣਾਈ ਗਈ ਸੀ ਉਸ ਸਮੇਂ ਦੀ ਸਰਕਾਰ ਵੱਲੋਂ ਕਿ ਕਿਸਾਨਾਂ ਨੂੰ, ਸ਼ਹੀਦ ਹੋਣ ਵਾਲੇ ਕਿਸਾਨਾਂ ਦੇ ਪਰਿਵਾਰਾਂ ਨੂੰ, ਵਾਰਸਾਂ ਨੂੰ 5 ਲੱਖ ਰੁਪਏ ਦਾ ਮੁਆਵਜ਼ਾ ਤੇ ਪਰਿਵਾਰ ਦੇ ਇੱਕ ਜੀਅ ਨੂੰ ਸਰਕਾਰੀ ਨੌਕਰੀ ਦਿੱਤੀ ਜਾਊਗੀ ਬਿਨਾਂ ਕਿਸੇ ਸ਼ਰਤ ਤੋਂ। ਪਰ ਅੱਜ ਸਰਕਾਰ, ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ, ਉਹ ਸ਼ਰਤਾਂ ਲਾ ਕੇ ਨੌਕਰੀਆਂ ਦੇ ਰਹੀ ਹੈ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਤਕਰੀਬਨ 750 ਜਿਹੜਾ ਕਿਸਾਨ ਹੈ ਉਹਨਾਂ ਨੂੰ ਨੌਕਰੀਆਂ ਮਿਲ ਚੁੱਕੀਆਂ ਨੇ। 50 ਕੁ ਦੇ ਕਰੀਬ ਅਸੀਂ ਸਾਰੇ ਪੰਜਾਬ ਦੇ ਵਿੱਚੋਂ ਰਹਿੰਦੇ ਹਾਂ, 23 ਕੁ ਕਿਸਾਨ ਹੈ ਜਿਹੜੇ ਉਹ ਮਾਨਸਾ ਜ਼ਿਲ੍ਹੇ 'ਚ ਰਹਿੰਦੇ ਆ। ਸੋ ਹੁਣ ਸਰਕਾਰ ਹੈ ਜਿਹੜੀ ਉਹ ਟਾਲ ਮਟੋਲ ਕਰ ਰਹੀ ਹੈ, ਸ਼ਰਤਾਂ ਲਾ ਰਹੀ ਹੈ, ਕਿਉਂਕਿ ਤਰਸ ਦੇ ਆਧਾਰ ਤੇ ਨੌਕਰੀ ਦੇਣੀ ਹੈ, ਪਾਲਿਸੀ ਬਣੀ ਹੋਈ ਹੈ, ਉਹਦੇ ਵਿੱਚ ਕੋਈ ਸ਼ਰਤਾਂ ਦਾ ਜਿਹੜਾ ਇਸ਼ੂ ਨਹੀਂ ਹੈਗਾ। ਸੋ ਅਸੀਂ ਬੇਨਤੀ ਕਰਦੇ ਹਾਂ ਸਾਡੇ ਸ਼ਹੀਦ ਪਰਿਵਾਰਾਂ ਵੱਲੋਂ ਕਿ ਸਰਕਾਰ ਸਾਡੇ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਨੌਕਰੀਆਂ ਦੇ ਕੇ, ਜਿਹੜੇ ਉਹਨਾਂ ਦੇ ਵਾਰਸ ਸੀ ਉਹ ਚਲੇ ਗਏ ਨੇ ਤੇ ਸਾਡੇ ਜਿਹੜੇ ਚੁੱਲ੍ਹੇ ਨੇ ਉਹ ਠੰਡੇ ਪਏ ਨੇ। ਸਾਡੇ ਜਿਹੜੇ ਕਮਾਉਣ ਵਾਲੇ ਸੀਗੇ ਵਾਰਸ, ਉਹ ਸੰਸਾਰ ਤੋਂ ਜਾ ਚੁੱਕੇ, ਸ਼ਹੀਦ ਹੋ ਚੁੱਕੇ ਆ ਤਿੰਨ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਂਦੇ ਹੋਏ, ਲੜਾਈ ਲੜਦੇ ਹੋਏ। ਸੋ ਸਾਡੇ ਵਾਰਸ ਜਿਹੜੇ ਰਹਿ ਗਏ ਨੇ, ਪਰਿਵਾਰ ਦੀ ਸਹਿਮਤੀ ਦੇ ਨਾਲ ਜਿੰਨੀਆਂ ਫਾਈਲਾਂ ਗਈਆਂ ਨੇ, ਸਾਰੇ ਸ਼ਹੀਦ ਪਰਿਵਾਰਾਂ ਨੂੰ ਨੌਕਰੀਆਂ ਦੀ ਅਸੀਂ ਮੰਗ ਕਰਦੇ ਹਾਂ ਸਰਕਾਰ ਵੱਲੋਂ ਕਿ ਉਹਨਾਂ ਨੂੰ ਨੌਕਰੀਆਂ ਦੇਵੇ ਤਾਂ ਕਿ ਉਹ ਆਪੋ ਆਪਣੇ ਜਿਹੜੇ ਚੁੱਲ੍ਹਾ ਜਿਹੜਾ ਘਰ ਦਾ ਉਹ ਚਲਾ ਸਕਣ।
ਕੀ ਤੁਹਾਡੇ ਕੋਲੇ 2020 ਤੋਂ ਲੈ ਕੇ ਹੁਣ ਤੱਕ ਸਰਕਾਰ ਦਾ ਨੁਮਾਇੰਦਾ ਕੋਈ ਪਹੁੰਚਿਆ ਗਾ?
ਨਹੀਂ, ਸਰਕਾਰ ਦਾ ਸਾਡੇ ਕੋਲੇ ਕੋਈ ਨੁਮਾਇੰਦਾ ਨਹੀਂ ਪਹੁੰਚਿਆ ਜੀ। ਅਸੀਂ ਹਾਲਾਂਕਿ ਡੀਸੀ ਦਫ਼ਤਰਾਂ ਦੇ ਚੱਕਰ ਕੱਟ-ਕੱਟ ਕੇ ਅਸੀਂ ਥੱਕ ਚੁੱਕੇ ਆਂਗੇ, ਚੰਡੀਗੜ੍ਹ ਸੈਕਟਰੀਏਟ ਦੇ ਚੱਕਰ ਕੱਟ-ਕੱਟ ਅਸੀਂ ਥੱਕ ਚੁੱਕੇ ਹਾਂ। ਸਾਡੀ ਕਿਤੇ ਕੋਈ ਸੁਣਵਾਈ ਨਹੀਂ ਕੀਤੀ ਗਈ ਸਰਕਾਰ ਵੱਲੋਂ।
ਅਸੀਂ ਐਮਐਲਏ ਸਾਹਿਬ ਕੋਲ ਵੀ ਗਏ ਆ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਤਿੰਨ ਐਮਐਲਏ ਹੈ, ਤਿੰਨਾਂ ਨੂੰ ਅਸੀਂ ਵਾਰੀ-ਵਾਰੀ ਸ਼ਹੀਦ ਪਰਿਵਾਰ ਇਕੱਠੇ ਹੋ ਕੇ ਅਸੀਂ ਆਪਣੇ ਲੈਟਰ ਦੇ ਚੁੱਕੇ ਆ, ਉਹਨਾਂ ਦੀਆਂ ਮਿੰਨਤਾਂ ਬੇਨਤੀਆਂ ਕਰ ਚੁੱਕੇ ਆ, ਪਰ ਸਾਡੀ ਸਰਕਾਰ ਨੇ ਕਿਤੇ ਕੋਈ ਸੁਣਵਾਈ ਨਹੀਂ ਕੀਤੀ। ਸਾਨੂੰ 4 ਸਾਲ ਹੋ ਗਏ ਇਸੇ ਤਰ੍ਹਾਂ ਧੱਕੇ ਖਾਂਦਿਆਂ ਨੂੰ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹੀ ਮੰਗ ਹੈ ਵੀ ਜਿੰਨਾ ਛੇਤੀ ਹੋ ਸਕੇ ਛੇਤੀ ਤੋਂ ਛੇਤੀ ਸਾਡੇ ਜਿਹੜੇ ਰਹਿੰਦੇ ਪਰਿਵਾਰ ਹੈ, ਉਹਨਾਂ ਨੂੰ ਜਿਹੜੀਆਂ ਨੌਕਰੀਆਂ ਨੇ ਉਹ ਦਿੱਤੀਆਂ ਜਾਣ, ਤਾਂ ਕਿ ਅਸੀਂ ਆਪਣਾ ਜਿਹੜਾ ਜੀਵਨ ਹੈ ਉਹ ਸੁਖਾਲਾ ਜਿਉ ਸਕੀਏ।
ਧੰਨਵਾਦ।
ਓਕੇ, ਧੰਨਵਾਦ ਜੀ।
8-10 ਮਹੀਨੇ।